ਨੀ ਸੁਣ ਮਾਮੀ ਨਖਰੋ, ਬਿੱਲੇ ਨਾਲ ਦੋਸਤੀ ਕਦ ਲਾਈ? ਨੀ ਸੁਣ ਮਾਮੀ ਨਖਰੋ, ਬਿੱਲੇ ਨਾਲ ਦੋਸਤੀ ਕਦ ਲਾਈ? ਨੀ ਮੈਂ ਜਦ ਪੜ੍ਹਾਂ ਸਕੂਲੇ, ਬਿੱਲਾ ਵੀ ਕਰਦਾ ਪੜ੍ਹਾਈ। ਮੈਂ ਜਦ ਪੜ੍ਹਾਂ ਸਕੂਲੇ, ਬਿੱਲਾ ਵੀ ਕਰਦਾ ਪੜ੍ਹਾਈ। ਨੀ ਸੁਣ ਮਾਮੀ ਨਖਰੋ, ਬਿੱਲੇ ਕੀ ਕੀਤੀ ਸੀ ਪੜ੍ਹਾਈ? ਨੀ ਸੁਣ ਮਾਮੀ ਨਖਰੋ, ਬਿੱਲੇ ਕੀ ਕੀਤੀ ਸੀ ਪੜ੍ਹਾਈ? ਨੀ ਇਹ ਕੋਠੇ ਟੱਪਦਾ, ਬਿੱਲੇ ਦੀ ਇਹੋ ਹੀ ਪੜ੍ਹਾਈ। ਨੀ ਇਹ ਕੋਠੇ ਟੱਪਦਾ, ਬਿੱਲੇ ਦੀ ਇਹੋ ਹੀ ਪੜ੍ਹਾਈ। ਨੀ ਜਦੋਂ ਵਿਆਹ ਤੇਰਾ ਹੋਇਆ, ਬਿੱਲੇ ਨੇ ਪਾਈ ਬਹੁਤ ਲੜਾਈ। ਜਦੋਂ ਵਿਆਹ ਤੇਰਾ ਹੋਇਆ, ਬਿੱਲੇ ਨੇ ਪਾਈ ਬਹੁਤ ਲੜਾਈ। ਨੀ ਤੇਰੇ ਨਾਲ ਹੀ ਆ ਗਿਆ, ਚੰਗੀ ਸੀ ਦੋਸਤੀ ਨਿਭਾਈ। ਤੇਰੇ ਨਾਲ ਆ ਗਿਆ, ਚੰਗੀ ਸੀ ਦੋਸਤੀ ਨਿਭਾਈ। ਨੀ ਇਹ ਰਹੇ ਰਸੋਈ, ਫਿਰਦਾ ਏ ਪੂਛ ਹਿਲਾਈ। ਇਹ ਰਹੇ ਰਸੋਈ, ਫਿਰਦਾ ਏ ਪੂਛ ਹਿਲਾਈ। ਜਦ ਪੱਕਦੀ ਰੋਟੀ, ਬਿੱਲੇ ਲਈ ਤੱਤੀ ਹੀ ਪਕਾਈ। ਨੀ ਜਦ ਪੱਕਦੀ ਰੋਟੀ, ਬਿੱਲੇ ਲਈ ਤੱਤੀ ਹੀ ਪਕਾਈ। ਨੀ ਇਹ ਰੋਟੀ ਖਾਵੇ, ਜਾਂਦਾ ਏ ਪੂਛ ਹਿਲਾਈ। ਨੀ ਇਹ ਰੋਟੀ ਖਾਵੇ, ਜਾਂਦਾ ਏ ਪੂਛ ਹਿਲਾਈ। ਨੀ ਨਾਲੇ ਦੁੱਧ ਪੀ ਗਿਆ, ਸਾਰੀ ਹੀ ਖਾ ਗਿਆ ਮਲਾਈ। ਨੀ ਨਾਲੇ ਦੁੱਧ ਪੀ ਗਿਆ, ਸਾਰੀ ਹੀ ਖਾ ਗਿਆ ਮਲਾਈ। ਨੀ ਜਦ ਮੱਖਣ ਖਾ ਗਿਆ, ਠੂਠੀ ਵੀ ਰਾਹ ਤੇ ਟਪਾਈ। ਨੀ ਜਦ ਮੱਖਣ ਖਾ ਗਿਆ, ਠੂਠੀ ਵੀ ਰਾਹ ਤੇ ਟਪਾਈ। ਨੀ ਨਾਲੇ ਲੱਸੀ ਪੀ ਗਿਆ, ਚਾਟੀ ਵੀ ਭੰਨ ਕੇ ਗਵਾਈ। ਨਾਲੇ ਲੱਸੀ ਪੀ ਗਿਆ, ਚਾਟੀ ਵੀ ਭੰਨ ਕੇ ਗਵਾਈ। ਨੀ ਤੇਰੇ ਨਾਲ ਹੀ ਸੌਂਦਾ, ਤੇਰੇ ਹੀ ਬਾਪ ਦਾ ਜਵਾਈ। ਤੇਰੇ ਸੌਂਦਾ ਪਲੰਘ ਤੇ, ਤੇਰੇ ਹੀ ਬਾਪ ਦਾ ਜਵਾਈ। ਨੀ ਨਾਲੇ ਰਾਤ ਕੱਟ ਗਿਆ, ਤੇਰੀ ਹੀ ਪਾੜ ਗਿਆ ਰਜਾਈ। ਤੇਰੇ ਨਾਲ ਰਾਤ ਕੱਟ ਗਿਆ, ਤੇਰੀ ਹੀ ਪਾੜ ਗਿਆ ਰਜਾਈ। ਨੀ ਜਦ ਹੋਇਆ ਸਵੇਰਾ, ਕੰਧ ਟਪੂਸੀ ਇਹਨੇ ਮਾਰੀ। ਜਦ ਹੋਇਆ ਸਵੇਰਾ, ਕੰਧ ਟਪੂਸੀ ਇਹਨੇ ਮਾਰੀ। ਨੀ ਇਹ ਬਹੇ ਬਨੇਰੇ, ਕੰਧ ਤੋਂ ਛਾਲ ਲਗਾਈ। ਨੀ ਇਹ ਬਹੇ ਬਨੇਰੇ, ਕੰਧ ਤੋਂ ਛਾਲ ਲਗਾਈ। ਨੀ ਨਾਲੇ ਜੀਭਾਂ ਮਾਰੇ, ਤੇਰੇ ਤੇ ਨਜ਼ਰ ਟਿਕਾਈ। ਨਾਲੇ ਜੀਭਾਂ ਮਾਰੇ, ਤੇਰੇ ਤੇ ਨਜ਼ਰ ਟਿਕਾਈ। ਨੀ ਇਹ ਵੜਿਆ ਚਰੀ ਵਿੱਚ, ਕੋਠੇ ਤੋਂ ਛਾਲ ਲਗਾਈ। ਇਹ ਵੜਿਆ ਚਰੀ ਵਿੱਚ, ਕੋਠੇ ਤੋਂ ਛਾਲ ਲਗਾਈ।
ਨੀ ਇਹ ਸੋ ਗਿਆ ਚਰੀ ਵਿੱਚ ਕਰਕੇ ਰਸੋਈ ਦੀ ਸਫਾਈ, ਨੀ ਇਹ ਸੋ ਗਿਆ ਚਰੀ ਵਿੱਚ ਕਰਕੇ ਰਸੋਈ ਦੀ ਸਫਾਈ। ਨੀ ਇਹ ਮਾਰੇ ਘਰਾੜੇ ਚੰਗੀ ਆ ਦੋਸਤੀ ਨਿਭਾਈ, ਇਹ ਮਾਰੇ ਘਰਾੜੇ ਚੰਗੀ ਆ ਦੋਸਤੀ ਨਿਭਾਈ। ਨੀ ਉੱਤੋਂ ਆ ਗਿਆ ਮਾਮਾ ਮਾਮੀ ਦੀ ਥੈਂਬੜ ਲਾਈ, ਉੱਤੋਂ ਮਾਮਾ ਆ ਗਿਆ ਮਾਮੀ ਦੀ ਥੈਂਬੜ ਲਾਈ। ਨੀ ਸੁਣ ਮਾਮੀ ਨਖਰੋ ਬਿੱਲੀ ਨਾਲ ਦੋਸਤੀ ਕਦ ਲਾਈ, ਨੀ ਸੁਣ ਮਾਮੀ ਨਖਰੋ ਬਿੱਲੀ ਨਾਲ ਦੋਸਤੀ ਕਦ ਲਾਈ।